ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ਲਗਾਤਾਰ ICE ਦੀ ਰੇਡ ਵੱਡੇ ਪੱਧਰ ਤੇ ਪੈ ਰਹੀ ਹੈਗੀ ਹੈ। ਵੱਖ-ਵੱਖ ਇਮੀਗ੍ਰੈਂਟ ਨੂੰ ਆਪਣੀ ਹਿਰਾਸਤ ਦੇ ਵਿੱਚ ਵੀ ਲਿਆ ਜਾ ਰਿਹਾ ਹੈਗਾ। ਇੱਕ ਹੋਰ ਨਿਊਜ਼ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵੱਖ-ਵੱਖ ਜਗ੍ਹਾਵਾਂ ਤੇ ICE ਦੇ ਵੱਲੋਂ ਬੋਰਡ ਲਗਾ ਕੇ ਲੋਕਾਂ ਨੂੰ ਇਨਵੋਲਵ ਕੀਤਾ ਜਾ ਰਿਹਾ ਹੈ ਕਿ ਲੋਕ ਉਹਨਾਂ ਦੀ ਸਹਾਇਤਾ ਕਰਨ ਔਰ ਜਿਹੜਾ ਵੀ ਬਸ਼ਿੰਦਾ, ਜਿਹੜਾ ਵੀ ਅਮਰੀਕਾ ਦਾ ਵਾਸੀ ਉਹਨਾਂ ਨੂੰ ਇਮੀਗ੍ਰੈਂਟ ਦੀ ਇਤਲਾਹ ਦਊਗਾ, ਉਹਨਾਂ ਨੂੰ 1000 ਡਾਲਰ ਦਾ ਰਿਵਾਰਡ ਦਿੱਤਾ ਜਾਊਗਾ। ਇਹ ਜਿਹੜੇ ਬੋਰਡ ਨੇ ਇੰਡੀਆਨਾ ਦੇ ਵਿੱਚ ਵੀ ਦੇਖੇ ਗਏ ਨੇ, ਹੋਰ ਵੀ ਵੱਖ-ਵੱਖ ਕਈ ਜਗ੍ਹਾਵਾਂ ਤੇ ਲੱਗੇ ਹੋਏ ਦੇਖੇ ਗਏ ਨੇ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਜਾਣਕਾਰੀ ਉਹਨਾਂ ਦੇ ਕੋਲੋਂ ਲੈਂਦੇ ਹਾਂ।
ਝੰਡ ਸਾਹਿਬ, ਬਿਲਕੁਲ ਸਹੀ ਗੱਲ। ਤੁਸੀਂ ਅੱਜ ਜਿਹੜੀ ਖਬਰ ਆਪਾਂ ਕਰਨ ਲੱਗੇ ਆ, ਇਹ ਖਬਰ ਬਹੁਤ ਹੀ ਹੈਰਾਨ ਕਰਨ ਵਾਲੀ ਹੈ ਤੇ ਇਹ ਗੱਲਾਂ ਜਿਹੜੀਆਂ ਆਪਾਂ ਪਹਿਲਾਂ ਕਰਦੇ ਸੀਗੇ ਕਿ ICE ਵਾਲੇ ਜਿਹੜੇ ਆ ਹੁਣ ਉਹ ਬਹੁਤ ਵੱਡੇ ਪੱਧਰ ਤੇ ਛਾਪੇ ਮਾਰ ਰਹੇ ਆ। ਆਪਾਂ ਇੱਕ ਦੋ ਦਿਨਾਂ ਤੋਂ ਇਹੀ ਗੱਲਾਂ ਕਰਦੇ ਆ ਰਹੇ ਹਾਂ ਕਿ ਕਿਵੇਂ ਹੁੰਡਾਈ ਦੇ ਬਹੁਤ ਵੱਡਾ ਜਿਹੜਾ ਉੱਥੇ ਵੇਅਰ ਹਾਊਸ ਬਣ ਰਿਹਾ ਆ ਜਾਰਜੀਆ ਦੇ ਵਿੱਚ, ਉੱਥੋਂ ਤਕਰੀਬਨ 475 ਬੰਦਾ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਪੈਂਸਿਲਵੇਨੀਆ ਦੇ ਵਿੱਚੋਂ ਬੰਦੇ ਗ੍ਰਿਫਤਾਰ ਕੀਤੇ। ਅੱਜ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ICE ਦੀਆਂ ਰੇਡਾਂ ਜਿਹੜੀਆਂ ਆ ਉਹ ਬਹੁਤ ਤੇਜ਼ ਹੋ ਚੁੱਕੀਆਂ ਤੇ ਬਹੁਤ ਜ਼ਿਆਦਾ ਜਿਹੜੇ ਨਵੇਂ ਬੰਦੇ ਹਾਇਰ ਕੀਤੇ ਆ ਔਰ ਨਾਲ ਦੀ ਨਾਲ ਜਿਹੜੀਆਂ ਲੋਕਲ ਏਜੰਸੀਜ਼ ਹੈਗੀਆਂ ਉਹਨਾਂ ਨੂੰ ਵੀ ਇਹਨਾਂ ਨੇ ਨਾਲ ਆਪਣੇ ਕੋਲੈਬੋਰੇਟ ਕਰ ਲਿਆ ਆ ਕਿ ਹੋਰ ਬੰਦੇ ਜਿਹੜੇ ਆ ਇਹਨਾਂ ਦੇ ਨਾਲ ਮਿਲੇ ਗਏ ਆ। ਤੇ ਜਿਹੜੀਆਂ ਗੱਲਾਂ ਪਹਿਲਾਂ ਅੱਗੇ ਆਪਾਂ ਨੂੰ ਨਹੀਂ ਦਿਸਦੀਆਂ ਸੀ, ਉਹ ਹੁਣ ਨਵੀਆਂ ਐਡ ਹੋ ਗਈਆਂ। ਜਿਵੇਂ ਤੁਸੀਂ ਗੱਲ ਕੀਤੀ ਕਿ ਇੰਡੀਆਨਾ ਦੇ ਵਿੱਚ ਇੱਕ ਖਾਸ ਥਾਂ ਤੇ ਤੁਸੀਂ ਦੇਖਿਆ ਕਿ ਉੱਥੇ ਕੁਝ ਡਿਜੀਟਲ ਸਾਈਨ ਲੱਗੇ ਹੋਏ ਆ ਜਿਨ੍ਹਾਂ ਦੇ ਉੱਪਰ ICE ਵਾਲਿਆਂ ਨੇ ਆਪਣਾ ਨੰਬਰ ਲਿਖਿਆ ਹੋਇਆ, ਨਾਲ ਹੀ ਉਹਨਾਂ ਨੇ ਇਹ ਲਿਖਿਆ ਹੋਇਆ ਕਿ ਸਾਨੂੰ ਇਸ ਨੰਬਰ ਤੇ ਸੂਚਨਾ ਦੇਵੋ ਜੇ ਤੁਹਾਡੇ ਇਰਦ ਗਿਰਦ ਜਾਂ ਤੁਹਾਨੂੰ ਲੱਗਦਾ ਆ ਕਿ ਕੋਈ ਇਲੀਗਲ ਇਮੀਗ੍ਰੈਂਟ ਜਿਹੜਾ ਉਹ ਇੱਥੇ ਰਹਿ ਰਿਹਾ ਆ, ਇਲੀਗਲ ਏਲੀਅਨ ਹੈਗਾ ਜਾਂ ਇੱਥੇ ਕੋਈ ਕੰਮ ਕਰ ਰਿਹਾ ਜਾਂ ਤੁਹਾਨੂੰ ਕਿਸੇ ਤੇ ਸ਼ੱਕ ਹੈ, ਤੇ ਸਾਨੂੰ ਬੇਝਿਜਕ ਸਾਨੂੰ ਕਾਲ ਕਰ ਸਕਦੇ ਆ। ਤੁਹਾਡੀ ਜਿਹੜੀ ਸੂਚਨਾ ਦੇ ਆਧਾਰ ਤੇ ਤੁਹਾਡੀ ਜਿਹੜੀ ਪਛਾਣ ਹੈ ਉਹ ਗੁਪਤ ਰੱਖੀ ਜਾਏਗੀ ਤੇ ਉਹਦੇ ਬਦਲੇ ਜੇ ਤੁਸੀਂ ਕੋਈ ਇਲੀਗਲ ਬੰਦਾ ਫੜਾਉਂਦੇ ਆ, ਜੇ ਤੁਸੀਂ ਕੋਈ ਇਲੀਗਲ ਇਮੀਗ੍ਰੈਂਟਸ ਨੂੰ ਅਰੈਸਟ ਕਰਵਾਉਂਦੇ ਆ, ਤਾਂ ICE ਵੱਲੋਂ, ਇਮੀਗ੍ਰੇਸ਼ਨ ਵੱਲੋਂ ਉਹਦੇ ਬਦਲੇ ਤੁਹਾਨੂੰ 1000 ਡਾਲਰ ਇਨਾਮ ਵਜੋਂ ਦਿੱਤਾ ਜਾਵੇਗਾ। ਇਹ ਗੱਲਾਂ ਜਿਹੜੀਆਂ ਨੇ ਹੁਣ ਲੋਕਾਂ ਨੂੰ ਆਪਣੇ ਨਾਲ ਇਨਵੋਲਵ ਕੀਤਾ ਜਾ ਰਿਹਾ। ICE ਵਾਲੇ ਜਿਹੜੇ ਆ ਉਹ ਵੱਡੇ ਪੱਧਰ ਤੇ ਮਾਸ ਅਰੈਸਟਿੰਗ ਕਰਨਾ ਚਾਹੁੰਦੇ ਆ, ਕਿਉਂਕਿ ਪਹਿਲਾਂ ਆਪਾਂ ਦੇਖਦੇ ਸੀ ਕਿ ਜੋ ਪ੍ਰੈਜ਼ੀਡੈਂਟ ਟਰੰਪ ਦਾ ਇਹ ਕਹਿਣਾ ਸੀ ਕਿ ਜਿਹੜੀ ਅਰੈਸਟ ਦੀ ਗਿਣਤੀ ਹੈ 400-500, ਇਹ ਬਹੁਤ ਘੱਟ ਹੈ। ਘੱਟੋ ਘੱਟ 3000 ਬੰਦਾ ਰੋਜ਼ ਦਾ ਅਰੈਸਟ ਹੋਣਾ ਚਾਹੀਦਾ, ਤਾਂ ਕਿਤੇ ਜਾ ਕੇ ਇਹ ਸਾਰਾ ਜਿਹੜਾ ਆ ਸਫਾਇਆ ਹੋ ਸਕਦਾ। ਪਰ ਗੱਲਾਂ ਜਿਹੜੀਆਂ ਇਹ ਬਿਲਕੁਲ ਉਧਰ ਨੂੰ ਵਧ ਰਹੀਆਂ, ਕਿਉਂਕਿ ਜੇ ਹੁਣ ਲੋਕਾਂ ਨੂੰ ਇਨਵੋਲਵ ਕਰ ਲਿਆ ਗਿਆ ਤਾਂ ਤੁਸੀਂ ਆਪ ਸਮਝਦੇ ਆ ਕਿ ਬੜੇ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਲਾਲਚ ਵਿੱਚ ਆ ਕੇ ਲੋਕਾਂ ਨੂੰ ਫੜੋ ਫੜਾਈ ਕਰਵਾਉਂਦੇ ਆ। ਆਪਾਂ ਬਾਕੀ ਕੰਟਰੀਆਂ ਦੇ ਵਿੱਚ ਵੀ ਇਦਾਂ ਦੇ ਪਹਿਲਾਂ ਬੜੇ ਇਨਸੀਡੈਂਟ ਵੇਖੇ ਆ, ਯੂਰਪ ਵਿੱਚ ਜਾਂ ਇਦਾਂ ਕਹਿ ਲਓ ਯੂਕੇ ਦੇ ਵਿੱਚ ਵੀ, ਉੱਥੇ ਵੀ ਲੋਕ ਇਸ ਤਰ੍ਹਾਂ ਇੱਕ ਦੂਜੇ ਨੂੰ ਫੜਾ ਦਿੰਦੇ ਆ ਕਾਲ ਕਰਕੇ। ਕਿਉਂਕਿ ਹੁਣ ਜਦੋਂ ਇਮੀਗ੍ਰੇਸ਼ਨ ਵਾਲਿਆਂ ਨੇ, ICE ਵਾਲਿਆਂ ਨੇ ਸ਼ਰੇਆਮ ਆਪਣਾ ਫੋਨ ਨੰਬਰ ਡਿਸਪਲੇ ਕਰ ਦਿੱਤਾ, ਫਲੈਸ਼ ਕਰ ਦਿੱਤਾ, ਆਹ ਸਾਡਾ ਫੋਨ ਨੰਬਰ ਹੈ, ਇੱਥੇ ਕਾਲ ਕਰੋ, ਤੁਸੀਂ ਕਿਸੇ ਵੀ ਬੰਦੇ ਨੂੰ ਸ਼ੱਕ ਦੇ ਆਧਾਰ ਤੇ ਅਰੈਸਟ ਕਰਵਾ ਸਕਦੇ ਆ। ਤੇ ਬਾਈ ਜੀ ਹੁਣ ਗੱਲ ਬੜੀ ਔਖੀ ਹੋ ਗਈ ਆ, ਕਿਉਂਕਿ ਪਹਿਲਾਂ ਵੀ ਅਸੀਂ ਕਹਿੰਦੇ ਆ ਰਹੇ ਹਾਂ, ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਨੇ ਕਿ ਸਾਨੂੰ ਡਰਾਉਂਦੇ ਆ, ਸਾਨੂੰ ਇਹ ਖਬਰਾਂ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਹਿਮ ਪਾਉਂਦੇ ਆ। ਪਰ ਇਹ ਹੁਣ ਜਿਹੜੀ ਗੱਲ ਆ ਉਹ ਲੁਕੀ ਛਿਪੀ ਨਹੀਂ ਰਹਿ ਗਈ। ਹੁਣ ਜੇ ਤੁਸੀਂ ਦੇਖ ਸਕਦੇ ਆ, ਜਦੋਂ ਤੁਸੀਂ ਵੱਡੇ ਸ਼ਹਿਰਾਂ ਵਿੱਚ ਦੇਖੋਗੇ ਇਦਾਂ ਦੇ ਸਾਈਨ ਲੱਗੇ ਹੋਏ, ਤਾਂ ਇਹ ਜਿਹੜਾ ਹੁਣ ਸਾਰਾ ਕੁਝ ਹੈਗਾ ਆ, ਇਹ ਬੜੇ ਵੱਡੇ ਪੱਧਰ ਤੇ ਇਹ ਹੋਣ ਜਾ ਰਿਹਾ ਕਿ ਜਿੰਨੇ ਵੀ ਇਮੀਗ੍ਰੈਂਟਸ ਹੈਗੇ ਨੇ, ਚਾਹੇ ਉਹਨਾਂ ਦੇ ਕੋਲ ਭਾਵੇਂ ਵਰਕ ਪਰਮਿਟ ਹੋਵੇ, ਪਰ ਕਿਸੇ ਤਰੀਕੇ ਦਾ ਉਹਨਾਂ ਦਾ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ, ਚਾਹੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ, DUI ਕੀਤੀ ਹੈ, ਜਾਂ ਇਦਾਂ ਕਹਿ ਲਓ ਕਿ ਉਹ ਇਮੀਗ੍ਰੇਸ਼ਨ ਤੋਂ ਭੱਜੇ ਹੋਏ ਆ, ਆਪਣੀ ਤਰੀਕ ਤੇ ਨਹੀਂ ਗਏ। ਕਿਉਂਕਿ ਪਿੱਛੇ ਜੇ ਆਪਾਂ ਕਈ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਆਈਆਂ ਸੀ ਕਿ ਉਹਨਾਂ ਦੀ ICE ਦੀ ਤਰੀਕ ਸੀ, ਪਰ ਉਹ ਆਪਣੀ ਤਰੀਕ ਤੇ ਨਹੀਂ ਗਏ, ਕਿਸੇ ਯਾਰ ਦੋਸਤ ਦੇ, ਕਿਸੇ ਮਿੱਤਰ ਦੇ ਕਹਿਣ ਤੇ ਕਿ ਜੇ ਤੂੰ ਉੱਥੇ ਗਿਆ ਤੇ ਅਰੈਸਟ ਹੋ ਜਾਵੇਂਗਾ। ਨਹੀਂ ਜਾਣ ਕਰਕੇ ਉਹ ਤੁਹਾਡੇ ਤੇ ਡੈਪੋਟੇਸ਼ਨ ਲੱਗ ਜਾਂਦੀ ਹੈ। ਤੇ ਹੁਣ ਜਦੋਂ ਤੁਸੀਂ ਭੱਜੇ ਫਿਰਦੇ ਆ, ਤੁਸੀਂ ਕਹਿ ਸਕਦੇ ਆ ਕਿ ਤੁਹਾਡਾ ਐਡਰੈਸ ਕਿਸੇ ਹੋਰ ਦਾ ਆ, ਰਹਿ ਤੁਸੀਂ ਕਿਤੇ ਹੋਰ ਰਹੇ ਆ, ਪਰ ਜਿਹੜੇ ਤੁਹਾਡੇ ਆਲੇ ਦੁਆਲੇ ਲੋਕ ਰਹਿੰਦੇ ਆ, ਉਹ ਜੇ ਤੁਹਾਡੀ ਇੱਦਾਂ ਦੀ ਐਕਟੀਵਿਟੀ ਨੂੰ ਦੇਖਦੇ ਆ ਕਿ ਬੰਦਾ ਇੱਥੇ ਨਵਾਂ ਆਇਆ, ਪਰ ਲੱਗਦਾ ਆ ਕਿ ਇਹ ਇਮੀਗ੍ਰੈਂਟਸ ਹੈਗਾ ਆ, ਜਾਂ ਕਈ ਵਾਰੀ ਆਪਾਂ ਦਿੱਖ ਤੋਂ ਵੀ ਕਹਿ ਦਿੰਦੇ ਆ, ਚਾਹੇ ਉਹ ਮੈਕਸੀਕਨ ਮੂਲ ਦਾ, ਏਸ਼ੀਅਨ ਮੂਲ ਦਾ। ਜਦੋਂ ਇੱਦਾਂ ਦੇ ਲੋਕਾਂ ਨੂੰ, ਇਹ ਤੁਹਾਨੂੰ ਪਤਾ ਹੈ ਗੋਰੇ ਤਾਂ ਪਹਿਲਾਂ ਹੀ ਬੜੇ ਵੈਰ ਪੈ ਜਾਂਦੇ ਆ। ਆਹ ਮਾੜਾ ਜਿਹਾ ਐਕਸੀਡੈਂਟ ਹੋਇਆ ਸੀਗਾ ਇੱਕ ਫਲੋਰੀਡਾ ਦੇ ਵਿੱਚ, ਤੇ ਜਦੋਂ ਇਹ ਐਕਸੀਡੈਂਟ ਹੋਇਆ ਤੇ ਉਸ ਨੂੰ ਇੰਨੇ ਵੱਡੇ ਪੱਧਰ ਤੇ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ, ਤੇ ਲੋਕ ਜਿਹੜੇ ਆ ਅੱਜ ਵੀ ਹੁਣ ਟਰੱਕਾਂ ਵਾਲੇ ਦੱਸਦੇ ਆ ਕਿ ਉਹਨਾਂ ਨੂੰ ਕਿੱਦਾਂ ਦੇ ਜਿਹੜੇ ਕਮੈਂਟ ਜਿਹੜੇ ਆ ਉਹ ਕੀਤੇ ਜਾਂਦੇ ਆ, ਜਾਂ ਕਹਿ ਲਓ ਕਿ ਕਿੱਦਾਂ ਦੀਆਂ ਦਿੱਕਤਾਂ ਆ ਰਹੀਆਂ। ਸੋ ਇਸ ਕਰਕੇ ਆਹ ਜਿਹੜੀ ਖਬਰ ਹੈ ਇਹਦੇ ਨਾਲ ਕਹਿ ਲਓ ਕਿ ਹੁਣ ਇਹ ਬੜੇ ਵੱਡੇ ਪੱਧਰ ਤੇ ਜਿਹੜੇ ਇਮੀਗ੍ਰੈਂਟਸ ਦੀ ਅਰੈਸਟ ਜਿਹੜੀ ਆ ਉਹ ਹੋਣੀ ਹੈ, ਕਿਉਂਕਿ ਜਿਹੜੀ ਗਿਣਤੀ ਹੈ ਇਮੀਗ੍ਰੈਂਟਸ ਦੀ ਉਹ ਕਿਹੜੇ ਕਿਹੜੇ ਥਾਵਾਂ ਤੇ ਜ਼ਿਆਦਾ ਆਪਾਂ ਸਾਰਿਆਂ ਨੂੰ ਪਤਾ ਹੈ। ਸੋ ਇਸ ਕਰਕੇ ਬਾਈ ਜੀ ਆਪਣਾ ਖਿਆਲ ਰੱਖਣਾ ਚਾਹੀਦਾ।
ਰੰਧਾਵਾ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਇਹ ਵੀ ਹੈ, ਦੇਖੋ ਜਦੋਂ ਆਪਾਂ ਰੋਡ ਦੇ ਉੱਪਰ ਆ, ਜਦੋਂ ਆਪਾਂ ਟਰੱਕ ਚਲਾ ਰਹੇ ਹਾਂ, ਹੁਣ ਸਿੱਧੀ ਸਿੱਧੀ ਗੱਲ ਇਹ ਹੈ ਕਿ ਜੇਕਰ ਤੁਸੀਂ ਭਾਈ ਗਲਤੀ ਕੀਤੀ ਤਾਂ ਅਗਲੇ ਨੇ ਕਾਲ ਲਾ ਲੈਣੀ ਹੈ, ਤੁਹਾਨੂੰ ਮੁਸੀਬਤ ਵਿੱਚ ਪਾ ਸਕਦੇ ਨੇ। ਤੁਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਵੀ ਗਲਤੀ ਕਰਦੇ ਹੋਏ ਫੜੇ ਜਾਓਗੇ, ਕਿਸੇ ਨੇ ਤੁਹਾਨੂੰ ਗੋਰੇ ਨੇ ਕਾਲੇ ਨੇ ਦੇਖ ਲਿਆ ਤਾਂ ਸਿੱਧਾ ਕਾਲ ਕਰੂਗਾ ਤੇ ਫਿਰ ਤੁਹਾਨੂੰ ਦਿੱਕਤ ਆ ਸਕਦੀ ਹੈ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਜੀ।
ਹਾਂ ਬਿਲਕੁਲ ਝੰਡ ਸਾਹਿਬ, ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਇਹੋ ਜਿਹੀਆਂ ਗੱਲਾਂ ਹੁਣ ਸ਼ਰੇਆਮ ਜਦੋਂ ਇਮੀਗ੍ਰੇਸ਼ਨ ਨੇ ਕਹਿ ਦਿੱਤਾ, ਖੁੱਲ੍ਹੇਆਮ ਉਹਨਾਂ ਨੇ ਆਪਣੇ ਨੰਬਰ ਲਾਉਣੇ ਸ਼ੁਰੂ ਕਰ ਦਿੱਤੇ ਕਿ ਸਾਨੂੰ ਇਸ ਨੰਬਰ ਤੇ ਕਾਲ ਕਰਕੇ ਦੱਸੋ ਜੇ ਤੁਸੀਂ ਕੋਈ ਰੋਡ ਤੇ ਗਲਤੀ ਕਰਦੇ ਆ, ਜਾਂ ਤੁਸੀਂ ਕਹਿ ਲਓ ਕਿਸੇ ਨਾਲ ਕੋਈ ਤੁਹਾਡਾ ਲੜਾਈ ਝਗੜਾ ਹੋ ਜਾਂਦਾ ਆ, ਜਾਂ ਇੱਦਾਂ ਕਹਿ ਲਓ ਕਿ ਕਈ ਲੋਕ ਉਹੀ ਤੁਹਾਨੂੰ ਵੇਖ ਕੇ, ਤੁਹਾਡੀ ਲੁੱਕ ਵੇਖ ਕੇ, ਤੁਹਾਡਾ ਚਿਹਰਾ ਮੋਹਰਾ ਦੇਖ ਕੇ ਵੀ ਇਹ ਏਸ਼ੀਅਨ ਲੱਗਦਾ ਆ ਜਾਂ ਇਹ ਮੈਕਸੀਕਨ ਲੱਗਦਾ ਆ, ਤੇ ਉਹ ICE ਵਾਲੇ ਨੂੰ ਫੋਨ ਕਰ ਦਿੰਦੇ ਕਿ ਇਸ ਤਰ੍ਹਾਂ ਦੇ ਬੰਦੇ ਇੱਥੇ ਰਹਿ ਰਹੇ ਨੇ। ਜਾਂ ਕਹਿ ਲਓ ਕਿ ਕਈ ਅਪਾਰਟਮੈਂਟਾਂ ਵਿੱਚ ਮੁੰਡੇ ਜਿਹੜੇ ਆ 10-10 12-12 ਰਹਿੰਦੇ ਹੁੰਦੇ ਆ, ਤੇ ਉੱਥੇ ਇਹੋ ਜਿਹੇ ਲੋਕ ਜਿਹੜੇ ਆ ਵੇਖ ਕੇ ਜਿਹੜੇ ਸਿਰਫਿਰੇ ਲੋਕ ਹੈ ਉਹ ਤਾਂ ਚਾਹੁੰਦੇ ਆ, ਤੇ ਨਾਲੇ ਤੁਹਾਨੂੰ ਪਤਾ ਅਮਰੀਕਾ ਵਿੱਚ ਤਾਂ ਅੱਗੇ ਕੰਮਕਾਰ ਬਹੁਤ ਘੱਟ ਹੈ, ਅਨਇੰਪਲੋਇਮੈਂਟ ਰੇਟ ਬਹੁਤ ਜ਼ਿਆਦਾ ਹੈ, ਤੇ ਜੇ ਇੱਕ ਬੰਦੇ ਦਾ 1000 ਡਾਲਰ ਮਿਲਣ ਲੱਗ ਗਿਆ, ਬਾਈ ਜੀ ਤੁਸੀਂ ਆਪ ਹੀ ਦੇਖੋ ਲਾਲਚ ਵਸ ਆ ਕੇ ਕਈ ਲੋਕ ਜਿਹੜੇ ਆ ਇਸ ਪਾਸੇ ਤੁਰ ਸਕਦੇ ਆ ਕਿ ਵੇਖੋ ਜੀ ਜੇ ਆਪਾਂ 5-7 ਬੰਦੇ ਫੜਾਤੇ ਤੇ ਆਪਣਾ ਤੇ 5-6 ਹਜ਼ਾਰ ਡਾਲਰ ਬਣ ਗਿਆ। ਤੇ ਇਹ ਪੈਸੇ ਦਾ ਲਾਲਚ ਜਿਹੜਾ ਇਹ ਬਹੁਤ ਬੁਰਾ ਹੁੰਦਾ, ਕਿਉਂਕਿ ਇਹ ਜਿਹੜਾ ICE ਵੱਲੋਂ ਹੁਣ ਪੈਸੇ ਦਾ ਲਾਲਚ ਦੇ ਕੇ ਲੋਕਾਂ ਨੂੰ ਆਪਣੇ ਨਾਲ ਜੋੜਿਆ ਕਿ ਜੇ ਤੁਸੀਂ ਸਾਨੂੰ ਕਿਸੇ ਬੰਦੇ ਦੀ ਇਤਲਾਹ ਦਿੰਦੇ ਆ, ਜੇ ਉਹ ਬੰਦਾ ਫੜਿਆ ਜਾਂਦਾ ਹੈ, ਜੇ ਉਹ ਇਲੀਗਲ ਪਾਇਆ ਜਾਂਦਾ ਹੈ, ਤਾਂ ਉਸ ਦੇ ਬਦਲੇ ਤੁਹਾਨੂੰ 1000 ਡਾਲਰ ਦਿੱਤਾ ਜਾਏਗਾ। ਸੋ ਕਿਉਂਕਿ ਹੁਣ ਕੁਝ ਗੱਲਾਂ ਜਿਹੜੀਆਂ ਆ ਉਹ ਕਲੀਅਰ ਹੋਈ ਜਾ ਰਹੀਆਂ ਨੇ ਕਿ ਇਹ ਜਿਹੜਾ ICE ਵੱਲੋਂ ਬਹੁਤ ਵੱਡੇ ਪੱਧਰ ਤੇ ਇਹ ਜੋ ਕੰਮ ਸ਼ੁਰੂ ਕੀਤਾ ਗਿਆ, ਇਹ ਹੁਣ ਘਟਣ ਵਾਲਾ ਨਹੀਂ ਹੈ, ਇਹ ਵਧਣਾ ਹੈ। ਇਹ ਆਪਣਾ ਜਿਹੜਾ ਉਹਨਾਂ ਦਾ ਟੀਚਾ ਆ 2-3 ਹਜ਼ਾਰ ਰੋਜ਼ ਦੀ ਅਰੈਸਟ ਕਰਨੀ, ਇਹ ਉਹਦੇ ਵੱਲ ਵਧ ਰਹੇ ਆ, ਕਿਉਂਕਿ ਕਿ ਹੁਣ ਟਰੰਪ ਸਰਕਾਰ ਦੇ ਨਾਲ ਸੁਪਰੀਮ ਕੋਰਟ ਵੀ ਆ ਕੇ ਖੜ ਗਈ ਹੈ। ਆਪਾਂ ਪਿਛਲੇ ਦਿਨਾਂ ਵਿੱਚ ਖਬਰਾਂ ਕੀਤੀਆਂ ਸੀ ਕਿ ਹੇਠਲੀਆਂ ਕੋਰਟਾਂ ਨੇ ਜਾਂ ਸੁਪਰੀਮ ਕੋਰਟ ਦੇ ਵਿੱਚੋਂ ਕਈ ਥਾਵਾਂ ਤੇ ਟਰੰਪ ਸਰਕਾਰ ਦੇ ਉੱਪਰ ਸਟੇ ਲੱਗੀ ਹੈ। ਚਾਹੇ ਪਿੱਛੇ ਜੇ ਆਪਾਂ ਖਬਰ ਕੀਤੀ ਸੀ ਕਿ ਜਿਹੜਾ ਏਲੀਅਨ ਐਕਟ ਹੈ ਉਹਦੇ ਤਹਿਤ ਇਹ ਸਟੇ ਲਾਈ ਗਈ ਸੀ ਕਿ ਤੁਸੀਂ ਇੱਦਾਂ ਬੰਦਿਆਂ ਨੂੰ ਅਰੈਸਟ ਨਹੀਂ ਕਰ ਸਕਦੇ, ਤੇ ਲੋਕਾਂ ਦੀ ਇੱਜ਼ਤ ਦਾ ਸਨਮਾਨ ਜਿਹੜਾ ਉਹ ਕਰਨਾ ਜ਼ਰੂਰੀ ਹੈ। ਪਰ ਹੁਣ ਉਸੇ ਸਾਰੀਆਂ ਸਟੇਆਂ ਦੇ ਉੱਤੇ ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਹੈ ਟਰੰਪ ਸਰਕਾਰ ਦੇ ਹੱਕ ਵਿੱਚ ਕਿ ਤੁਸੀਂ ਜਿਹੜੇ ਮਰਜ਼ੀ ਬੰਦੇ ਨੂੰ ਜਿੱਥੇ ਮਰਜ਼ੀ ਖਿਲਾਰ ਕੇ ਚੈੱਕ ਕਰ ਸਕਦੇ ਆ, ਅਰੈਸਟ ਕਰ ਸਕਦੇ ਆ, ਚਾਹੇ ਕੋਈ ਸਟੋਰ ਤੇ ਹੈ, ਚਾਹੇ ਕੋਈ ਰਾਹ ਤੇ ਜਾ ਰਿਹਾ, ਗੱਡੀ ਤੇ ਜਾ ਰਿਹਾ, ਟਰੱਕ ਤੇ ਜਾ ਰਿਹਾ, ਚਾਹੇ ਇਦਾਂ ਕਹਿ ਲਓ ਵੀ ਕਿਤੇ ਕੋਈ ਕੰਮ ਕਰਦਾ ਹੈ, ਕੋਈ ਕੰਸਟਰਕਸ਼ਨ ਸਾਈਟ ਹੈ, ਜਾਂ ਉਹੀ ਤੁਸੀਂ ਕਿਤੇ ਰੋਡ ਤੇ ਤੁਰੇ ਜਾ ਰਹੇ ਹੋ, ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਖਿਲਾਰ ਕੇ ਚੈੱਕ ਕਰਕੇ ਤੁਹਾਡੇ ਕੋਲੋਂ ਪੇਪਰ ਮੰਗੇ ਜਾ ਸਕਦੇ ਆ, ਤੁਹਾਡੀ ਆਇਡੈਂਟੀਟੀ ਚੈੱਕ ਕੀਤੀ ਜਾ ਸਕਦੀ ਹੈ ਤੇ ਤੁਹਾਨੂੰ ਅਰੈਸਟ ਵੀ ਕੀਤਾ ਜਾ ਸਕਦਾ ਹੈ। ਇਸ ਕਰਕੇ ਆ ਸਾਰੀਆਂ ਗੱਲਾਂ ਜਿਹੜੀਆਂ ਨੇ ਬਹੁਤ ਧਿਆਨ ਮੰਗਦੀਆਂ। ਬਾਈ ਜੀ, ਅਸੀਂ ਤਾਂ ਸਾਰਿਆਂ ਨੂੰ ਇਹੋ ਹੀ ਰਿਕੁਐਸਟ ਕਰਦੇ ਹਾਂ ਕਿ ਆਪੋ ਆਪਣਾ ਧਿਆਨ ਰੱਖੋ, ਆਪਣੇ ਆਸੇ-ਪਾਸੇ ਜਿੱਥੇ ਰਹਿ ਰਹੇ ਆ ਬੜੇ ਸਾਫ਼ ਤਰੀਕੇ ਦੇ ਨਾਲ ਰਹੋ। ਜੇ ਤੁਸੀਂ ਕੰਮਾਂ ਕਾਰਾਂ ਤੇ ਵੀ ਜਾਂਦੇ ਆ, ਐਵੇਂ ਕੋਈ ਤੁਹਾਡੇ ਬਾਰੇ ਕੋਈ ਗਲਤ ਇਨਫੋਰਮੇਸ਼ਨ ਨਾ ਦੇਵੇ ਤੇ ਆਪਣਾ ਜਿਹੜਾ ਖਿਆਲ ਜ਼ਰੂਰ ਰੱਖੋ ਤੇ ਆਪਣੇ ਵਕੀਲ ਨਾਲ ਰਲ ਕੇ ਆਪਣੀ ਸਲਾਹ ਕਰਕੇ ਜਿਹੜੇ ਆਪਣੇ ਕੇਸ ਹੈ ਉਹਨੂੰ ਅਪ ਟੂ ਡੇਟ ਰੱਖੋ, ਐਡਰੈਸ ਨੂੰ ਅਪ ਟੂ ਡੇਟ ਰੱਖੋ। ਜਿੱਥੇ ਦਾ ਤੁਹਾਡਾ ਐਡਰੈਸ ਹੈ ਕੋਸ਼ਿਸ਼ ਕਰੋ ਕਿ ਉੱਥੇ ਹੀ ਰਹਿਣਾ ਤੁਹਾਡਾ ਹੋਵੇ ਤਾਂ ਕਿ ਤੁਹਾਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਪਰ ਆਹ ਜਿਹੜੀ ਖਬਰ ਹੈ ਇਹਦੇ ਨਾਲ ਚਿੰਤਾ ਜਿਹੜੀ ਹੈ ਉਹ ਖਾਸ ਕਰਕੇ ਇਮੀਗ੍ਰੈਂਟਸ ਦੀ ਬਹੁਤ ਜ਼ਿਆਦਾ ਵੱਧ ਗਈ ਹੈ ਕਿ ਇਹ ਜਿਹੜੇ ਨੰਬਰ ਫਲੈਸ਼ ਕਰਨੇ ਤੇ ICE ਵੱਲੋਂ ਸ਼ਰੇਆਮ ਇਹ ਗੱਲ ਕਹਿਣੀ ਕਿ ਜਿਵੇਂ ਕਹਿ ਲਓ ਕੋਈ ਕ੍ਰਿਮੀਨਲ ਫੜਵਾਉਂਦਾ ਹੈਗਾ ਆ, ਉਸ ਤਰੀਕੇ ਦੇ ਨਾਲ ਜਿਹੜੇ ਕਹਿੰਦੇ ਇਲੀਗਲ ਇਮੀਗ੍ਰੈਂਟਸ ਨੂੰ ਕੋਈ ਫੜਾਏਗਾ ਤੇ ਅਸੀਂ $1000 ਉਹਨੂੰ ਇਨਾਮ ਵਜੋਂ ਦਿਆਂਗੇ।